ਜਿਵੇਂ ਤੁਸੀਂ ਮੇਰੇ ਸਾਰੇ ਹੀ ਸਤਿਕਾਰਯੋਗ ਭੈਣ ਭਰਾ ਜਾਣਦੇ ਹੋ ਕਿ ਇਹ ਜਿਹੜਾ ਆਪਣਾ ਚੈਨਲ ਹੈ ਪਿਛਲੇ ਪੰਜਾਂ ਸਾਲਾਂ ਤੋਂ ਚੱਲ ਰਿਹਾ ਆ, ਲੇਕਿਨ ਇਹ ਚੈਨਲ ਬਣਾਉਣ ਦਾ ਮਕਸਦ ਕੋਈ ਪੈਸਾ ਕਮਾਉਣ ਦੇ ਮੁੱਖ ਰੱਖ ਕੇ ਨਹੀਂ ਬਣਾਇਆ ਗਿਆ, ਸਗੋਂ ਇਹ ਚੈਨਲ ਇਸ ਕਰਕੇ ਬਣਾਇਆ ਗਿਆ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਜਿਵੇਂ ਆਪਾਂ ਸਾਰੇ ਜਾਣੇ ਇੱਕ ਦੂਜੇ ਤੋਂ ਸਿੱਖਦੇ ਰਹਿੰਦੇ ਹਾਂ, ਕਿਉਂਕਿ ਭਾਵੇਂ ਕੋਈ ਛੋਟਾ ਚਾਹੇ ਕੋਈ ਵੱਡਾ, ਹਰ ਇੱਕ ਨੂੰ ਰੱਬ ਨੇ ਬੜਾ ਗਿਆਨ ਦਿੱਤਾ ਤੇ ਜੇ ਉਹ ਗਿਆਨ ਥੋੜ੍ਹਾ ਥੋੜ੍ਹਾ ਇਕੱਠਾ ਕਰਕੇ ਆਪਾਂ ਇੱਕ ਜਗ੍ਹਾ ਤੇ ਇਕੱਠਾ ਕਰ ਦਈਏ ਤਾਂ ਫਿਰ ਬਹੁਤ ਸਾਰਾ ਗਿਆਨ ਇਕੱਠਾ ਹੋ ਜਾਂਦਾ, ਜਿਵੇਂ ਮੈਂ ਤੁਹਾਡੇ ਤੋਂ ਸਿੱਖਦਾ ਰਹਿੰਦਾ ਹਾਂ। ਤੇ ਇਹ ਚੈਨਲ ਬਣਾਉਣ ਦਾ ਮਕਸਦ ਵੀ ਇਹੋ ਸੀ ਕਿ ਆਪਾਂ ਸਾਰੇ ਜਾਣੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਜ਼ਿੰਦਗੀ ਕਿਵੇਂ ਗੁਜ਼ਾਰ ਸਕਦੇ ਨੇ, ਉਹ ਸਿਹਤਮੰਦ ਕਿੱਦਾਂ ਰਹਿ ਸਕਦੇ, ਬਿਮਾਰੀਆਂ ਤੋਂ ਕਿੰਜ ਬਚ ਸਕਦੇ ਨੇ, ਉਹਨਾਂ ਨੂੰ ਜ਼ਿੰਦਗੀ 'ਚ ਵਿਚਰਨ ਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਸਾਡੇ, ਚਾਹੇ ਉਹ ਧੀਆਂ ਹੋਣ, ਚਾਹੇ ਪੁੱਤਰ ਹੋਣ, ਚਾਹੇ ਪਤੀ ਹੋਵੇ, ਚਾਹੇ ਪਤਨੀ ਹੋਵੇ, ਚਾਹੇ ਮਾਂ ਹੋਵੇ, ਚਾਹੇ ਬਾਪ ਹੋਵੇ, ਸਾਨੂੰ ਕਿਹੜੀਆਂ ਗੱਲਾਂ ਨੇ ਉਲਝਾ ਕੇ ਰੱਖਿਆ ਆ, ਘਰ ਦੀਆਂ ਕੀ ਮਸਲੇ ਹੁੰਦੇ ਨੇ, ਉਹਨਾਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਆਪਣੇ ਘਰ ਨੂੰ ਸਵਰਗ ਕਿੰਜ ਬਣਾ ਸਕਦੇ ਹਾਂ, ਅਸੀਂ ਘਰ ਦੇ ਵਿੱਚ ਕਿਵੇਂ ਖੁਸ਼ ਰਹਿ ਸਕਦੇ ਹਾਂ, ਅਸੀਂ ਕਿਵੇਂ ਪੜ੍ਹਾਈ ਕਰ ਸਕਦੇ ਹਾਂ, ਕਿਵੇਂ ਨੌਕਰੀਆਂ ਲੱਭ ਸਕਦੇ ਹਾਂ, ਜਾਂ ਅਸੀਂ ਆਪਣੀ ਪ੍ਰਾਈਵੇਟ ਜ਼ਿੰਦਗੀ ਨੂੰ ਕਿਵੇਂ ਬਿਹਤਰ ਬਣਾ ਸਕਦੇ ਹਾਂ। ਇਸ ਤੋਂ ਇਲਾਵਾ ਕਿ ਅਸੀਂ ਕਿਵੇਂ ਵੱਧ ਪੈਸਾ ਕਮਾ ਸਕਦੇ ਹਾਂ ਜਾਂ ਅਸੀਂ ਥੋੜ੍ਹੇ ਪੈਸੇ ਨਾਲ ਕਿੰਜ ਅਮੀਰ ਹੋ ਸਕਦੇ ਹਾਂ। ਇਹੋ ਜਿਹੇ ਬਹੁਤ ਸਾਰੇ ਵਿਸ਼ਿਆਂ ਦੇ ਉੱਪਰ ਜਾਂ ਸਾਡੇ ਸੱਭਿਆਚਾਰ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਗੱਲਾਂ ਕਿ ਜਿਵੇਂ ਸਰਬਾਲਾ ਕਿਉਂ ਬਣਾਉਂਦੇ ਨੇ, ਬਰਾਤ ਕਿਉਂ ਜਾਂਦੀ ਆ, ਭੈਣ ਸਿਹਰਾ ਕਿਉਂ ਬੰਨ੍ਹਦੀ ਆ, ਭਾਬੀ ਸੁਰਮਾ ਕਿਉਂ ਪਾਉਂਦੀ ਆ, ਚੱਪਣੀਆਂ ਕਿਉਂ ਤੋੜੀਆਂ ਜਾਂਦੀਆਂ ਨੇ, ਮਾਮੇ ਕੱਪੜੇ ਕਿਉਂ ਲੈ ਕੇ ਆਉਂਦੇ ਨੇ, ਖਾਰੇ ਤੋਂ ਕਿਉਂ ਤਾਰਦੇ ਨੇ, ਅਤੇ ਹੋਰ ਬਹੁਤ ਸਾਰੀਆਂ, ਜਠੇਰੇ ਕੀ ਹੁੰਦੇ ਨੇ, ਨਾਰੀਅਲ ਪਾਣੀ 'ਚ ਕਿਉਂ ਨਹੀਂ ਰੋੜ੍ਹਨਾ ਚਾਹੀਦਾ, ਅਗਰਬੱਤੀ ਘਰ 'ਚ ਕਿਉਂ ਨਹੀਂ ਜਗਾਉਣੀ ਚਾਹੀਦੀ। ਇਸ ਤੋਂ ਇਲਾਵਾ ਹੋਰ ਅਨੇਕਾਂ ਗੱਲਾਂ ਜਿਹੜੀਆਂ ਨੇ, ਸਾਨੂੰ ਕਿਵੇਂ ਦੇ ਕੱਪੜੇ ਪਾਉਣੇ ਚਾਹੀਦੇ ਨੇ, ਜੇ ਕੋਈ ਗੂੜ੍ਹੇ ਕੱਪੜੇ ਪਾਉਂਦਾ ਉਹਦਾ ਕੀ ਮਤਲਬ ਹੁੰਦਾ, ਜੇ ਕੋਈ ਫਿੱਕੇ ਕੱਪੜੇ ਪਾਉਂਦਾ ਉਹਦਾ ਕੀ ਮਤਲਬ ਹੁੰਦਾ, ਘਰ ਵਿੱਚ ਸਾਨੂੰ ਕਿੰਜ ਦੇ ਕੱਪੜੇ ਪਾਉਣੇ ਚਾਹੀਦੇ ਨੇ। ਮੈਂ ਕਹਿਣ ਤੋਂ ਭਾਵ ਕਿ ਉਹ ਹਰ ਵਿਸ਼ਾ ਆਪਾਂ ਸਾਂਝਾ ਕੀਤਾ ਆ ਇਸ ਚੈਨਲ ਦੇ ਵਿੱਚ, ਜਿਹੜਾ ਸਾਡੀ ਜ਼ਿੰਦਗੀ ਨਾਲ ਬੜਾ ਜ਼ਰੂਰੀ ਆ। ਜਿਵੇਂ ਘਰ ਵਿੱਚ ਅੱਗ ਕਿੰਜ ਲੱਗ ਜਾਂਦੀ ਆ, ਕੱਪੜੇ ਕਿਵੇਂ ਸੜ ਜਾਂਦੇ ਨੇ, ਵਾਲ ਕਿਵੇਂ ਕੱਟੇ ਜਾਂਦੇ ਨੇ, ਜਾਂ ਹੋਰ ਵੀ ਕਈ ਤਰ੍ਹਾਂ ਦੀਆਂ, ਕਾਲੀ ਬਿੱਲੀ ਰਾਹ ਕੱਟ ਜੇ ਫਿਰ ਕੀ ਹੁੰਦਾ। ਹਰ ਇੱਕ ਵਿਸ਼ੇ ਨੂੰ ਆਪਾਂ ਬੜੇ ਆਰਾਮ ਦੇ ਨਾਲ, ਬੜੇ ਤਰਕਪੂਰਨ ਤਰੀਕੇ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਤੁਹਾਡੇ ਵਰਗੇ ਲੱਖਾਂ ਭੈਣ ਭਰਾਵਾਂ ਨੇ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ। ਤੇ ਮੈਨੂੰ ਬੜੀ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਆਪਣਾ ਚੈਨਲ ਬੜੇ ਵਧੀਆ ਤਰੀਕੇ ਨਾਲ ਚੱਲਦਾ ਪਿਆ ਅੱਜ ਤੱਕ ਤੇ ਲੱਖਾਂ ਭੈਣ ਭਰਾ ਇਸ ਚੈਨਲ ਨਾਲ ਜੁੜੇ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ, ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਹਾਡੇ ਕਰਕੇ ਤੇ ਮੈਂ ਚੈਨਲ ਤੇ ਵੀਡੀਓ ਬਣਾਉਂਦਾ ਆ। ਰੱਬ ਸੋਹਣੇ ਨੇ ਮੈਨੂੰ ਬਹੁਤ ਤੁਹਾਡਾ ਪਿਆਰ, ਸਤਿਕਾਰ, ਅਦਬ, ਇੱਜ਼ਤ, ਮਾਣ ਬਖਸ਼ਿਆ ਆ ਤੇ ਇਹ ਕਿਸੇ ਵੀ ਕੀ ਪੈਸੇ ਨਾਲ ਖਰੀਦਿਆ ਨਹੀਂ ਜਾ ਸਕਦਾ। ਪੈਸਾ ਤੇ ਬੰਦਾ ਜਦੋਂ ਮਰਜ਼ੀ ਖਰੀਦ ਸਕਦਾ, ਲੇਕਿਨ ਜਿਹੜੀ ਇੱਜ਼ਤ ਮਾਣ ਤੇ ਪਿਆਰ ਸਤਿਕਾਰ ਹੁੰਦਾ ਨਾ, ਮੋਹ ਭਰੀਆਂ ਤੰਦਾਂ ਹੁੰਦੀਆਂ, ਉਹ ਮੁੱਲ ਨਹੀਂ ਖਰੀਦੀਆਂ ਜਾ ਸਕਦੀਆਂ। ਉਹ ਭੈਣ ਭਰਾ ਹੀ ਇੱਕ ਦੂਜੇ ਨੂੰ ਇੱਜ਼ਤ ਮਾਣ ਦਿੰਦੇ ਨੇ ਤੇ ਤੁਸੀਂ ਬਹੁਤ ਇੱਜ਼ਤ ਮਾਣ ਦਿੱਤਾ ਮੈਨੂੰ, ਮੇਰੀਆਂ ਝੋਲੀਆਂ ਜਿਹੜੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ।
ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿੰਦੇ ਰਹੋਗੇ, ਕਿਉਂਕਿ ਮੇਰੇ ਇਸ ਚੈਨਲ ਦੇ ਵਿੱਚ ਇੱਕ ਵੀ ਅਸ਼ਲੀਲ ਵੀਡੀਓ ਨਹੀਂ ਹੈਗੀ, ਇੱਕ ਵੀ ਅਸ਼ਲੀਲ ਸ਼ਬਦ ਨਹੀਂ ਹੈਗਾ। ਬਹੁਤ ਸਾਰੇ ਭੈਣ ਭਰਾ ਕਹਿੰਦੇ ਅਸੀਂ ਆਪਣੀਆਂ ਧੀਆਂ ਨੂੰ, ਪੁੱਤਰਾਂ ਨੂੰ ਕਹਿੰਦੇ ਆ ਕਿ ਪੁੱਤ ਜੀ ਵੀਡੀਓ ਦੇਖੋ, ਉੱਚੀ ਲਾ ਕੇ ਵੇਖੋ, ਕਿਵੇਂ ਮਰਜ਼ੀ ਵੇਖੋ, ਸਾਨੂੰ ਕੋਈ ਟੈਨਸ਼ਨ ਨਹੀਂ। ਬਹੁਤ ਸਾਰੇ ਸੱਜਣਾਂ ਦਾ ਆਉਂਦਾ ਮੈਸੇਜ, ਫੋਨ ਕਾਲਸ ਆਉਂਦੀਆਂ ਨੇ ਕਿ ਅੱਜ ਤੱਕ ਅਸੀਂ ਇਹੋ ਜਿਹਾ ਕੋਈ ਵੀ ਸ਼ਬਦ ਨਹੀਂ ਵੇਖਿਆ ਕਿ ਜਿੱਥੋਂ ਸਾਨੂੰ ਸ਼ਰਮਿੰਦਾ ਹੋਣਾ ਪਵੇ। ਨਹੀਂ ਤਾਂ ਬਹੁਤ ਸਾਰੇ ਸੱਜਣ ਦੋ ਚਾਰ ਵੀਡੀਓ ਬਣਾ ਕੇ ਕੁਝ ਅਜਿਹੀਆਂ ਵੀਡੀਓ ਪਾ ਦਿੰਦੇ ਨੇ ਜਿਹੜੀਆਂ ਨਾ ਤੇ ਪਰਿਵਾਰ 'ਚ ਵੇਖੀਆਂ ਜਾ ਸਕਦੀਆਂ ਤੇ ਨਾ ਹੀ ਕੁਝ ਉਹਨਾਂ ਬਾਰੇ ਕੋਈ ਹੋਰ ਕਿਹਾ ਜਾ ਸਕਦਾ। ਤੇ ਲੇਕਿਨ ਆਪਣੇ ਇਸ ਚੈਨਲ ਤੇ ਬੇਸ਼ੱਕ ਕਿੰਨੀਆਂ ਹੀ ਵੀਡੀਓ ਅਪਲੋਡ ਨੇ, ਲੇਕਿਨ ਸਾਰੀਆਂ ਵੀਡੀਓ ਹੀ ਬੜੇ ਵਧੀਆ ਤਰੀਕੇ ਨਾਲ ਬਣੀਆਂ ਨੇ। ਇਹ ਮੇਰੇ ਭੈਣ ਭਰਾਵਾਂ ਵੱਲੋਂ ਮੈਨੂੰ ਦਿੱਤਾ ਗਿਆ ਥਾਪੜਾ ਤੇ ਪਿਆਰ ਹੈ। ਇਕੱਲਾ ਆਪਣੇ ਪੰਜਾਬ 'ਚ ਨਹੀਂ ਲੋਕ ਦੇਖਦੇ, ਇੰਡੀਆ 'ਚ ਨਹੀਂ ਦੇਖਦੇ, ਬਹੁਤ ਸਾਰੇ ਵਿਸ਼ਵ ਦੇ ਦੇਸ਼ ਨੇ, ਯੂਰਪ ਕੰਟਰੀ ਨੇ, ਅਰਬ ਕੰਟਰੀ ਨੇ, ਜਾਂ ਹਰ ਇੱਕ ਦੇਸ਼ ਦੇ ਲੋਕ ਜਿਹੜੇ ਨੇ ਉਹ ਵੇਖਦੇ ਨੇ, ਜਿੱਥੇ ਜਿੱਥੇ ਮੇਰੇ ਭੈਣ ਭਰਾਵਾਂ ਤੱਕ ਚੈਨਲ ਗਿਆ। ਤੇ ਕਈ ਭੈਣ ਭਰਾ ਕਹਿਣਗੇ ਜੀ ਇੱਕ ਵਾਰੀ ਤੁਹਾਡੀ ਵੀਡੀਓ ਬਸ ਵੇਖੀ, ਮੁੜ ਕੇ ਤੁਹਾਡੀਆਂ ਵੀਡੀਓ ਤੇ ਅਸੀਂ ਬਹੁਤ ਸਾਨੂੰ ਚੰਗੀਆਂ ਲੱਗੀਆਂ। ਜਿਵੇਂ ਆਪਾਂ ਇਤਿਹਾਸਕ ਸਥਾਨਾਂ ਦੀ ਵੀ ਗੱਲ ਕਰਦੇ ਹਾਂ, ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੀ ਵੀ ਗੱਲ ਕਰਦੇ ਹਾਂ, ਅਲੱਗ-ਅਲੱਗ ਗੁਰਦੁਆਰਾ ਸਾਹਿਬ ਤੇ ਆਪਾਂ ਆਪਣੇ ਕੋਲੋਂ ਜਾਂਦੇ ਹਾਂ। ਵੇਖੋ ਵੀਰੋ, ਮੈਂ ਅੱਜ ਤੱਕ ਕਿਸੇ ਕੋਲੋਂ ਕੋਈ ਵੀ ਡੋਨੇਸ਼ਨ ਨਹੀਂ ਲੈਂਦਾ, ਨਾ ਹੀ ਮੈਨੂੰ ਲੋੜ ਹੈ, ਕਿਉਂ ਡੋਨੇਸ਼ਨ ਮੈਨੂੰ ਕਿਹੜੀ ਚਾਹੀਦੀ? ਤੁਹਾਡੇ ਪਿਆਰ ਦੀ, ਤੁਹਾਡੇ ਸਤਿਕਾਰ ਦੀ, ਤੁਹਾਡੇ ਅਦਬ ਦੀ, ਕਿ ਤੁਸੀਂ ਦਿੰਦੇ ਹੋ। ਕਿਉਂਕਿ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਗੱਡੀ 'ਚ ਤੇਲ ਪਾਉਣਾ, ਦੂਰ ਤੱਕ ਜਾਣਾ, ਉਹ ਕਿੰਨਾ ਖਰਚਾ ਤੁਸੀਂ ਸਮਝਦੇ ਹੋ ਆ ਜਾਂਦਾ ਆ। ਲੇਕਿਨ ਮੈਨੂੰ ਬੜੀ ਖੁਸ਼ੀ ਆ ਕਿ ਮੈਨੂੰ ਇਹ ਕੰਮ ਕਰਦੇ ਨੂੰ ਕਾਫੀ ਸਾਲ ਹੋ ਗਏ ਨੇ ਤੇ ਮੈਂ ਬੜਾ ਖੁਸ਼ ਹਾਂ। ਰੱਬ ਨੇ ਮੈਨੂੰ ਡਿਊਟੀ ਲਾਈ ਆ ਤੇ ਮੈਂ ਬਹੁਤ ਇਸ ਡਿਊਟੀ ਨੂੰ ਨਿਭਾ ਕੇ ਮੇਰਾ ਪਰਿਵਾਰ ਅਸੀਂ ਸਾਰੇ ਬੜੇ ਚਾਅ ਦੇ ਨਾਲ ਜਾਂਦੇ ਹਾਂ। ਭਾਵੇਂ ਸਾਡਾ ਦੋ ਹਜ਼ਾਰ ਖਰਚਾ ਆ ਜੇ, ਪੰਜ ਆ ਜੇ, ਦਸ ਆ ਜੇ, ਪੰਦਰਾਂ ਆ ਜੇ, ਅਸੀਂ ਕੋਈ ਪੈਸੇ ਕਮਾਉਣ ਦੇ ਮਕਸਦ ਨਾਲ ਇਹ ਚੈਨਲ ਨਹੀਂ ਬਣਾਇਆ। ਕਿਉਂਕਿ ਤੁਸੀਂ ਅੱਜ ਦੇ ਸਮੇਂ 'ਚ ਹਰ ਇੱਕ ਭੈਣ ਭਰਾ ਸਿਆਣਾ ਹੈ, ਉਹਨੂੰ ਪਤਾ ਕਿ ਘਰੋਂ ਬਾਹਰ ਜਾਣਾ ਗੱਡੀ ਤੇ ਕਿੰਨਾ ਖਰਚਾ ਆਉਂਦਾ, ਕਿੰਨਾ ਨਹੀਂ ਆਉਂਦਾ। ਇਹ ਮੇਰੇ ਗੱਲ ਕਰਨ ਦਾ ਮਤਲਬ ਕੋਈ ਮੈਂ ਪੈਸਿਆਂ ਵੱਲੋਂ ਨਹੀਂ ਕਹਿ ਰਿਹਾ, ਮੈਂ ਇੱਕ ਸਿਰਫ ਵਿਚਾਰ ਸਾਂਝਾ ਕਰ ਰਿਹਾ ਕਿ ਬਹੁਤ ਸਾਰੇ ਦੂਰ ਬੈਠੇ ਭੈਣ ਭਰਾ ਕਈ ਵਾਰ ਉਹ ਸਥਾਨਾਂ ਤੇ ਨਹੀਂ ਜਾ ਸਕਦੇ, ਤੇ ਜਿਹਦੇ ਨਾਲ ਆਪਾਂ ਸਾਰੇ ਪਿੰਡ ਬੈਠ ਕੇ ਦਰਸ਼ਨ ਕਰਦੇ ਹਾਂ। ਫਿਰ ਮੈਂ ਉੱਥੇ ਤੁਹਾਡੇ ਸਾਰਿਆਂ ਦੀ ਅਰਦਾਸ ਬੇਨਤੀ ਕਰਦਾ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ ਕਿ ਮੇਰੇ ਸਾਰੇ ਭੈਣ ਭਰਾਵਾਂ ਦੀਆਂ ਲੰਬੀਆਂ ਉਮਰਾਂ ਹੋਣ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਹੋਣ। ਮੈਂ ਇਸ ਆਸ ਦੇ ਨਾਲ ਕੰਮ ਕਰਦਾ ਰਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਪਿਆਰ, ਸਤਿਕਾਰ, ਅਦਬ ਦਿੰਦੇ ਰਹੋਗੇ। ਬਹੁਤ ਬਹੁਤ ਧੰਨਵਾਦ। ਕਈ ਵਾਰਾਂ ਗਲਤੀਆਂ ਵੀ ਹੋ ਜਾਂਦੀਆਂ ਨੇ, ਮਨੁੱਖ ਗਲਤੀ ਦਾ ਪੁਤਲਾ ਆ। ਕਈ ਵਾਰਾਂ ਕੋਈ ਸ਼ਬਦ ਅਜਿਹਾ ਬੋਲਿਆ ਜਾਂਦਾ ਜਿਹੜਾ ਦੂਜੇ ਭੈਣ ਭਰਾ ਨੂੰ ਚੰਗਾ ਨਾ ਲੱਗੇ, ਉਹਦੀ ਮੈਂ ਮਾਫੀ ਵੀ ਮੰਗਦਾ ਹਾਂ, ਕਿਉਂਕਿ ਭੈਣ ਭਰਾਵਾਂ ਤੋਂ ਆਪਣੇ ਤੋਂ ਮਾਫੀ ਮੰਗਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਮੇਰੇ ਭੈਣ ਭਰਾ ਮੇਰੇ ਨਾਲ ਸਦਾ ਸਾਥ ਦਿੰਦੇ ਰਹਿਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹ ਸਾਰੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਵੀਡੀਓ ਦੇ ਰੂਪ 'ਚ ਲੋਡ ਨੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।